ਜੇ ਕਿਸੇ ਮੇਰੇ ਵੀਰ ਭਰਾ ਨੇ ਘੋੜੀ ਪਹਿਲੀ ਵਾਰ ਰੱਖਣੀ ਆ ਤਾਂ ਆਹ ਘੋੜੀ ਦੇ ਮਾਲਕ ਵੀਰ ਕਹਿੰਦੇ ਵੀ ਘੋੜੀ ਬੰਦਾ ਟੈਨਸ਼ਨ ਫਰੀ ਹੋ ਕੇ ਖਰੀਦ ਸਕਦਾ। ਕਹਿਣ ਦਾ ਮਤਲਬ ਕਿ ਸਾਊ ਸੀਲ ਇੰਨੀ ਆ, ਚਾਹੇ ਜਵਾਕ ਲਈ ਫਿਰਨ ਬਾਈ ਹੋਰੇ ਕਹਿੰਦੇ। ਤੇ ਬਾਕੀ ਦੀ ਆਪਾਂ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ, ਤੇ ਬਣੇ ਰਹੋ ਮੇਰੇ ਵੀਰ ਭਰਾਵੋ ਵੀਡੀਓ ਦੇ ਐਂਡ ਤੱਕ। ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ। ਤੁਸੀਂ ਵੀਡੀਓ ਰੋਜ਼ ਦੇਖਦੇ ਹੋ ਪਰ ਪੇਜ ਨੂੰ ਫੋਲੋ ਨਹੀਂ ਕਰਦੇ, ਨਾ ਹੀ ਤੁਸੀਂ YouTube channel ਨੂੰ ਸਬਸਕ੍ਰਾਈਬ ਕਰਦੇ ਹੋ। ਤੇ ਐਂ ਨਾ ਕਰਿਆ ਕਰੋ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਆਪਾਂ ਭਾਅ ਸਿਰ ਦੇ ਜਾਨਵਰ ਲਿਆਉਂਦੇ ਆ ਤੇ ਸਪੋਰਟ ਜ਼ਰੂਰ ਕਰਿਆ ਕਰੋ। ਤੇ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ ਜੀ। ਤੇ ਇਕਾਹਠ ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਤੇ ਹੀਟ ਚ ਆਉਣ ਵਾਲੀ ਆ ਘੋੜੀ ਬਾਈ ਹੋਰੇ ਕਹਿੰਦੇ। ਤੇ ਪੰਜ ਕਲਿਆਣੀ ਘੋੜੀ ਆ, ਸਵਾਰੀ ਦੀ ਪਾਸ ਹੈ ਜੀ, ਸਾਊ ਸੀਲ ਪੂਰੀ ਹੈ, ਚਾਹੇ ਜਵਾਕ ਲਈ ਫਿਰਨ। ਤੇ ਵਾਲ ਭੋਰੀਆਂ ਦੀ ਸਾਫ਼ ਦੱਸਿਆ ਬਾਈ ਹੋਰਿਆਂ ਨੇ। ਤੇ ਰੇਟ ਬਿਲਕੁਲ ਜਾਇਜ਼ ਆ ਬਾਈ ਹੋਰੇ ਕਹਿੰਦੇ, ਬਾਕੀ ਰੇਟ ਫੋਨ ਤੇ ਆ। ਦੇਖੋ ਮੇਰੇ ਵੀਰ ਭਰਾਵੋ, ਹੁਣ ਮਾਲਕ ਵੀਰਾਂ ਨੇ ਨਹੀਂ ਦੱਸਿਆ ਆਪਾਂ ਨੂੰ, ਦੇਖੋ ਹੁਣ ਵੀ ਆਪਦੇ ਕੋਲੋਂ ਤਾਂ ਦੇਖੋ ਆਪਾਂ ਦੱਸ ਨਹੀਂ ਸਕਦੇ, ਬਾਕੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਰੇਟ ਪੁੱਛ ਲਿਓ। ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਰੇਟ ਨਹੀਂ ਦੱਸਿਆ ਤਾਂ ਤੁਸੀਂ ਫੋਨ ਲਾ ਲਿਓ। ਤੇ ਨਵਾਂ ਸ਼ਹਿਰ ਏਰੀਆ ਬਾਈ ਹੋਰਿਆਂ ਦਾ, ਤੇ ਨੰਬਰ ਸਕਰੀਨ ਤੇ ਦੇਤਾ, ਤੇ ਕਰ ਲਿਓ ਜੀ ਸੰਪਰਕ। ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਕਰਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਮੈਸੇਜ ਕਰ ਸਕਦੇ ਹੋ, ਫੋਨ ਨਾ ਕਰਿਓ ਮੇਰੇ ਵੀਰ ਭਰਾਵੋ, ਮੈਸੇਜ ਕਰ ਦਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।